ਹਾਂਜੀ, ਉਮਰ ਮੇਰੀ 90 ਸਾਲ ਦੀ।
ਉਮਰ ਕਿੰਨੀ ਹੋ ਗਈ? 90 ਸਾਲ ਦੀ ਉਮਰ।
ਹਾਂ, ਜਨਮ ਮੇਰਾ ਪਾਕਿਸਤਾਨ ਦਾ।
ਤਾਂ ਪਿੰਡ ਵਾਲੇ ਲੋਕਾਂ ਨੇ ਟੀਚਰ ਕੀਤੀ ਕਿ ਉਧਰ ਹਮੀਰੇ ਦਾ ਖੰਧਾ ਹੈ, ਉੱਥੇ ਉਹਦੀਆਂ ਝੋਟੀਆਂ ਬੰਨੀਆਂ ਹਨ, ਉੱਥੇ ਜਾ ਕੇ ਤੁਸੀਂ ਦੁੱਧ ਛਕ ਲਓ। ਬਾਬਾ ਜੀ, ਤੁਹਾਡਾ ਜਨਮ ਕਿਹੜੇ ਸੰਨ ਦਾ ਵਾ?
31 32 ਦਾ।
1931-32 ਦਾ। ਜਦੋਂ ਇੱਥੇ ਮਹਾਰਾਜ ਆਏ ਆ ਹਨਾ, ਛੇਵੇਂ ਪਾਤਸ਼ਾਹ ਆਏ ਆ, ਉਹ ਕਹਿੰਦੇ ਵੀ ਪਲੰਗ ਦੇ ਉੱਤੇ ਬਿਠਾਇਆ ਸੀ ਭਾਈ ਹਮੀਰੇ ਨੇ ਛੇਵੇਂ ਪਾਤਸ਼ਾਹ ਨੂੰ, ਵੀ ਉਹ ਪਲੰਗ ਵੀ ਅੱਜ ਪਿੰਡ ਵਿੱਚ ਹੈਗਾ ਆ,
ਹਾਂ ਹਾਂ ਹਾਂ। ਨਹੀਂ ਹੈ, ਐਵੇਂ ਝੂਠ ਬੋਲਣਾ ਪਿਆ, ਪਾਪਾ ਬੋਲ ਗਏ।
ਜੇ 20 ਕਰਮ ਐ ਨੂੰ, 20 ਕਰਮ ਐ ਨੂੰ, ਉਹ ਵਿੱਘਾ ਬਣ ਜਾਂਦਾ।
ਉਹ ਵਿੱਘਾ ਬਣ ਜਾਂਦਾ।
ਆ
ਮੈਂ ਵੀ ਕੋਈ ਗੁਰੂ ਸਾਹਿਬ ਜੀ ਦੇ ਵੇਲੇ ਦਾ ਤਾਂ ਹੈ ਨਹੀਂਗਾ, ਠੀਕ ਹੈ।
ਹਾਂਜੀ ਹਾਂਜੀ,
ਆਪਾਂ ਵੀ ਇੱਕ ਖੋਜ ਵਿੱਚ ਲੱਗੇ ਹੋਏ ਆ, ਇਤਿਹਾਸ ਪੜ੍ਹਨ ਲੱਗੇ ਹੋਏ ਆ, ਘੋਖਣ ਲੱਗੇ ਹੋਏ ਆ।
ਉਹ ਬੁੜਾ ਕਹਿੰਦਾ ਮੈਂ ਭਾਈ, ਮੈਂ ਹੀ ਭਾਈ ਮੇਰਾ, ਆਹੀ ਭਾਈ ਮੇਰੇ ਦਾ ਖੰਦਾ।
ਫੈਲੋ ਦਾ ਨਾਂ ਚ ਕਰਨ ਸੀ ਜੰਗ ਤੇ
ਤੇ ਤੁਸੀਂ ਪਾਕਿਸਤਾਨ 'ਚ ਕਿਹੜੀ ਜਗ੍ਹਾ ਰਹਿੰਦੇ ਸੀ?
ਨਨਕਾਣੇ ਸਾਹਿਬ।
ਕਿਉਂਕਿ ਜਦੋਂ ਕਦੀ ਸੁਰਤ ਸੰਭਲੀ ਆ, ਨਾ ਤਾਂ ਸਾਨੂੰ ਇਤਿਹਾਸ ਦੇ ਵਿੱਚ ਇਹ ਦੱਸਿਆ ਗਿਆ ਕਿ ਛੇਵੇਂ ਪਾਤਸ਼ਾਹ ਜਿਹੜਾ ਤੁਸੀਂ ਦੱਸਦੇ ਹੋ ਪਲੰਗ ਸਾਹਿਬ ਇੱਥੇ ਹੈਗਾ, ਨਾ ਤਾਂ ਉਹ ਪਲੰਗ ਬਾਰੇ ਸਾਨੂੰ ਜਾਣਕਾਰੀ ਹੈ ਜੀ, ਨਾ ਅਸੀਂ ਉਸ ਪਲੰਗ ਸਾਹਿਬ ਦੇ ਅਜੇ ਤੱਕ ਦਰਸ਼ਨ ਕੀਤੇ ਆ।
ਹਾਂਜੀ ਜੀ। ਅੱਛਾ
ਉਹਨਾਂ ਦੇ ਪਾਣੀ ਦਾ ਭਰ ਕੇ ਆ ਚੂੜੀ ਉਹਦੇ ਪੈਰ ਤੇ ਪਾ ਕੇ ਉੱਥੇ ਉਹਦੇ ਮੀਂਹ ਪੈ ਗਿਆ, ਮੀਂਹ ਪੈ ਗਿਆ।
ਅੱਛਾ, ਨਾਲੋਂ ਨਾਲ। ਇਹ ਮਹੰਤ ਕਿਰਪਾਲ ਦਾਸ ਵੇਲੇ ਦੀ ਗੱਲ ਆ।
ਆਹਾ,
ਆਪਾਂ ਕਿਸੇ ਦੇ ਦਬਾਅ 'ਚ ਨਹੀਂ ਕੋਈ ਗੱਲ ਕਰਦੇ ਹੁੰਦੇ ਕਿ ਮਤਲਬ ਸਾਡੇ ਬਜ਼ੁਰਗਾਂ ਕੋਲੇ ਵੀ ਜ਼ਮੀਨਾਂ ਜਿਹੜੀਆਂ ਹੁੰਦੀਆਂ ਸੀਗੀਆਂ ਥੋੜੀਆਂ ਬਹੁਤੀਆਂ, ਜਿਹਨੂੰ ਆਪਾਂ ਕਹਿ ਦਈਏ।
ਹਾਂਜੀ। ਅੱਛਾ ਜੀ,
ਸੋ ਉਦੋਂ ਬਜ਼ੁਰਗ ਦੱਸ ਦਿੰਦੇ ਕਿ ਜਿਹੜੀ ਅਸੀਂ ਮਤਲਬ ਉਦੋਂ ਸਿੱਧੇ ਸਾਦੇ ਭੋਲੇ ਭਾਲੇ ਲੋਕ ਹੁੰਦੇ ਸੀਗੇ, ਇਹਨਾਂ ਨੂੰ ਇਹ ਹੁੰਦਾ ਵੀ ਆਪਾਂ ਜ਼ਮੀਨਾਂ ਕੀ ਕਰਨੀਆਂ।
ਅੱਛਾ ਜੀ,
ਮੇਰੇ ਹੁਣ ਉਹ ਆ ਗਏ ਆਹ ਹੱਦ ਬਾਜੇ ਇਹਨਾਂ ਕੰਨਾਂ ਦੇ ਵਿੱਚ ਆਪ ਹੀ ਵੱਜੀ ਜਾਂਦੇ ਨੇ, ਸੁਣੀ ਜਾਂਦੇ ਆ।
ਸੁਣਦਾ ਤੁਹਾਨੂੰ।
ਆ ਸੁਣਦੇ ਆ ਵੀ ਮੈਂ ਕੋਈ ਝੂਠੀ ਗੱਲ ਮੈਂ ਵੀ।
ਅੱਛਾ ਜੀ।
ਤੇ ਜਾਂ ਤਾਂ ਹੋ ਸਕਦਾ ਕਿ ਸਾਡੇ ਇਤਿਹਾਸ ਦੇ ਵਿੱਚ ਹੀ ਕੁਛ ਛੇੜਛਾੜ ਹੋ ਗਈ।
ਜਿਹੜਾ ਨਾਮ ਜਪਣਾ ਜਿਹੜਾ ਉਹਦਾ ਕੋਈ ਗੁਰੂ ਪੂਰਾ ਸੂਰੇ ਦਾ ਕੰਮ ਆ।
ਹੂੰ।
ਉਹ ਇਹਨਾਂ ਨਾਮਾਂ ਨੂੰ ਮਜ ਨਹੀਂ ਆਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਹੁਣ ਪਹੁੰਚਿਆ ਹੈ ਪਿੰਡ ਹੇਰਾਂ, ਜ਼ਿਲ੍ਹਾ ਲੁਧਿਆਣਾ ਵਿਖੇ। ਇਹਨੂੰ ਹੇਰਾਂ ਵੀ ਕਿਹਾ ਜਾਂਦਾ ਹੈ ਤੇ ਕਿਤਾਬ ਦੇ ਵਿੱਚ, ਮਾਲਵਾ ਇਤਿਹਾਸ ਦੇ ਵਿੱਚ ਇਸ ਦਾ ਨਾਮ ਹੇਹਰ ਲਿਖਿਆ ਹੋਇਆ ਹੈ। ਇਸ ਨਗਰ ਵਿਖੇ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਸਨ। ਉਸ ਸਮੇਂ ਇਸ ਨਗਰ ਦੇ ਨਿਵਾਸੀ ਭਾਈ ਹਮੀਰਾ ਜੀ ਦਾ ਪ੍ਰੇਮ ਦੇਖ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕੁਝ ਸਮਾਂ ਇੱਥੇ ਰੁਕੇ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨਗਰ ਸੁਧਾਰ ਵਿਖੇ ਬਿਰਾਜ ਰਹੇ ਸਨ, ਉਸ ਸਮੇਂ ਸਤਿਗੁਰੂ ਸੱਚੇ ਪਾਤਸ਼ਾਹ ਇਸ ਇਲਾਕੇ ਵੱਲ ਵੀ ਆਏ, ਇਸ ਨਗਰ ਹੇਰਾਂ ਵਿਖੇ ਵੀ ਆਏ।
ਸਤਿਗੁਰੂ ਸੱਚੇ ਪਾਤਸ਼ਾਹ ਚੋਜੀ ਪ੍ਰੀਤਮ ਸੰਸਾਰ ਨੂੰ ਦਾਤਾਂ ਵੰਡਣ ਵਾਲੇ ਗੁਰੂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ, ਕਿਸੇ ਚੀਜ਼ ਦੀ ਭੁੱਖ ਨਹੀਂ ਹੁੰਦੀ। ਉਹਨਾਂ ਨੇ ਜੀਵਾਂ ਦਾ ਉਧਾਰ ਕਰਨ ਦੇ ਲਈ ਆਪਣੇ ਕੌਤਕ ਕੀਤੇ, ਚੋਜ ਕੀਤੇ। ਇਸ ਨਗਰ ਵਿਖੇ ਆ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦੁੱਧ ਛਕਣ ਦੀ ਇੱਛਾ ਪ੍ਰਗਟਾਈ ਤਾਂ ਪਿੰਡ ਵਾਲੇ ਲੋਕਾਂ ਨੇ ਟਿੱਚਰ ਕੀਤੀ ਕਿ ਉਧਰ ਹਮੀਰੇ ਦਾ ਖੰਧਾ ਹੈ, ਉੱਥੇ ਉਹਦੀਆਂ ਝੋਟੀਆਂ ਬੰਨੀਆਂ ਹਨ, ਉੱਥੇ ਜਾ ਕੇ ਤੁਸੀਂ ਦੁੱਧ ਛਕ ਲਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਨੂੰ ਭੇਜਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਜਦੋਂ ਸਿੱਖ ਭਾਈ ਹਮੀਰੇ ਦੇ ਪਾਸ ਪਹੁੰਚੇ, ਉਸ ਨੂੰ ਸਾਰੀ ਗੱਲ ਦੱਸੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦੁੱਧ ਛਕਣਾ ਹੈ, ਤਾਂ ਭਾਈ ਹਮੀਰੇ ਨੇ ਦੱਸਿਆ ਕਿ ਮੇਰੇ ਪਾਸ ਤਾਂ ਔਸਰ ਝੋਟੀ ਹੈ, ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਆਏ ਹੋ ਤਾਂ ਤੁਸੀਂ ਧਾਰ ਚੋ ਲਵੋ। ਜਦੋਂ ਸਿੱਖਾਂ ਨੇ ਧਾਰ ਚੋਈ ਤਾਂ ਮੱਝ ਨੇ ਦੁੱਧ ਦਿੱਤਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਸ ਭੇਂਟ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬੜੇ ਪ੍ਰਸੰਨ ਹੋਏ ਭਾਈ ਹਮੀਰੇ ਦੀ ਸੇਵਾ ਦੇਖ ਕੇ। ਅਤੇ ਇਤਿਹਾਸ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਜਿਸ ਪਲੰਗ ਦੇ ਉੱਪਰ ਭਾਈ ਹਮੀਰੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਬਿਠਾਇਆ ਸੀ, ਉਹ ਪਲੰਗ ਇੱਥੇ ਮੌਜੂਦ ਹੈ। ਜਿਸ ਤਵੀ ਦੇ ਉੱਤੇ ਪ੍ਰਸ਼ਾਦਾ ਤਿਆਰ ਕਰਕੇ ਛਕਾਇਆ ਸੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ, ਉਹ ਤਵੀ ਵੀ ਇੱਥੇ ਮੌਜੂਦ ਹੈ। ਮਾਲਵਾ ਇਤਿਹਾਸ ਵਿੱਚ ਇਵੇਂ ਲਿਖਿਆ ਹੋਇਆ ਹੈ। ਸੋ ਦਾਸ ਅੱਜ ਇਸੇ ਖੋਜ ਵਿੱਚ ਨਿਕਲਿਆ ਹੋਇਆ ਹੈ, ਆਪ ਜੀ ਨੂੰ ਪਲੰਗ ਦੇ ਦਰਸ਼ਨ ਕਰਾਵੇਗਾ ਅਤੇ ਤਵੀ ਦੇ ਦਰਸ਼ਨ ਕਰਾਵੇਗਾ। ਸੋ ਆਓ ਹੁਣ ਆਪਾਂ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰੀਏ ਅਤੇ ਨਾਲ ਜੋ ਵੀ ਇੱਥੇ ਗੁਰਸਿੱਖ ਆਪਾਂ ਨੂੰ ਮਿਲਣਗੇ, ਆਪਾਂ ਉਹਨਾਂ ਦੇ ਨਾਲ ਫਤਿਹ ਦੀ ਸਾਂਝ ਕਰਕੇ ਉਹਨਾਂ ਪਾਸੋਂ ਵੀ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਦਾਸ ਇਸ ਗੁਰਦੁਆਰਾ ਸਾਹਿਬ ਵਿਖੇ ਪਹੁੰਚਿਆ ਤਾਂ ਇਹ ਸਿੰਘ ਇੱਥੇ ਮੌਜੂਦ ਸਨ ਤੇ ਆਪਾਂ ਇਹਨਾਂ ਦੇ ਨਾਲ ਹੀ ਗੱਲਬਾਤ ਕਰਦੇ ਹਾਂ, ਫਤਿਹ ਦੀ ਸਾਂਝ ਕਰਦੇ ਹਾਂ ਤੇ ਇੱਥੇ ਦਾ ਜੋ ਇਤਿਹਾਸ ਆ ਆਪਾਂ ਉਹਦੇ ਬਾਰੇ ਵੀ ਇਹਨਾਂ ਦੇ ਨਾਲ ਵਿਚਾਰ ਕਰਾਂਗੇ ਤੇ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਇਹੀ ਨਗਰ ਹੈ ਜੀ?
ਹਾਂਜੀ, ਇੱਥੋਂ ਦੇ ਜੰਮਪਲ ਜੀ।
ਇੱਥੋਂ ਦੇ ਜੰਮਪਲ ਹੋ? ਅੱਛਾ ਜੀ, ਆਪ ਜੀ ਦਾ ਸ਼ੁਭ ਨਾਮ ਕੀ ਹੈ?
ਸਰਦਾਰ ਧਰਮਪਾਲ ਸਿੰਘ ਜੀ।
ਜਦੋਂ ਤੁਸੀਂ ਛੋਟੇ ਜਿਹੇ ਸੀਗੇ, ਉਸ ਸਮੇਂ ਇਹ ਗੁਰਦੁਆਰਾ ਸਾਹਿਬ ਕਿੰਨਾ ਕੁ ਵੱਡਾ ਸੀ?
ਰਾਈਟ,
ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਸਥਾਨ ਆ, ਉਹ ਕਿਸ ਤਰ੍ਹਾਂ ਦਾ ਸੀਗਾ?
ਬਾਬਾ ਜੀ, ਇਸ ਸਥਾਨ ਦੇ ਨਾਲ ਸਾਨੂੰ ਤਕਰੀਬਨ ਬਚਪਨ ਤੋਂ ਹੀ ਅਸੀਂ ਇਸ ਸਥਾਨ ਤੇ ਹਾਜ਼ਰੀ ਭਰਦੇ ਹਾਂ ਕਿਉਂਕਿ ਪਹਿਲਾਂ ਪੁਰਾਣਾ ਦਰਬਾਰ ਸਾਹਿਬ ਹੁੰਦਾ ਸੀ ਇਧਰਲੀ ਸਾਈਡ ਤੇ ਥੋੜਾ ਜਿਹਾ ਹਟਵਾਂ।
ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਇਹ ਸਮੁੱਚੇ ਨਗਰ ਦੀ ਸੰਗਤ ਦੇ ਸਹਿਯੋਗ ਦੇ ਨਾਲ ਤੇ ਕਾਰ ਸੇਵਾ ਵਾਲੇ ਸਿੰਘ ਸਾਹਿਬਾਨਾਂ ਦੀ ਮਾਂ ਬਾਬਾ ਜੀ ਦੇ ਸਹਿਯੋਗ ਦੇ ਨਾਲ ਸੋ ਜਿਹੜਾ ਇਹ ਦਰਬਾਰ ਸਾਹਿਬ ਬਹੁਤ ਹੀ ਸੁਚੱਜੇ ਢੰਗ ਨਾਲ ਬੜਾ ਸੁੰਦਰ ਤੇ ਖੂਬਸੂਰਤ ਬਣਾਇਆ ਗਿਆ ਸੋ ਇੱਥੇ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਸਰੋਵਰ ਸਾਹਿਬ ਵੀ ਹੁੰਦਾ ਸੀਗਾ।
ਜੀ ਜੀ।
ਉਹ ਕਿਹੜੇ ਪਾਸੇ ਸੀਗਾ?
ਉਹ ਸਰੋਵਰ ਇਹ ਦਰਬਾਰ ਸਾਹਿਬ ਦੇ ਬੈਕ ਸਾਈਡ ਹੁੰਦਾ ਸੀਗਾ ਜੀ।
ਅੱਛਾ ਜੀ।
ਸੋ ਜਦੋਂ ਇਹ ਨਵੇਂ ਦਰਬਾਰ ਸਾਹਿਬ ਦੀ ਉਸਾਰੀ ਹੋਈ ਆ, ਸੋ ਉਸ ਤੋਂ ਬਾਅਦ ਮੇਰਾ ਖਿਆਲ ਇਹਨਾਂ ਨੇ ਉੱਥੇ ਸਰੋਵਰ ਸਾਹਿਬ ਚੱਕਤਾ ਵਿੱਚੋਂ, ਕਹਿਣ ਦਾ ਭਾਵ ਪੂਰ ਦਿੱਤਾ ਗਿਆ।
ਹਾਂਜੀ, ਮਤਲਬ ਉਹ ਪੂਰ ਦਿੱਤਾ ਗਿਆ।
ਹਾਂਜੀ,
ਮਤਲਬ ਪੁਰਾਣੇ ਸਮਿਆਂ ਦੇ ਵਿੱਚ ਸਰੋਵਰ ਸੀ, ਤੁਸੀਂ ਆਪਣੇ ਅੱਖੀਂ ਦੇਖਿਆ
ਸਰੋਵਰ ਸੀਗਾ। ਹਾਂਜੀ, ਅੱਖੀਂ ਦੇਖਿਆ ਜੀ ਅਸੀਂ, ਉਹਦੇ ਵਿੱਚ ਸੇਵਾ ਵੀ ਨਿਭਾਈ ਹੋਈ ਹੈ, ਕਹਿਣ ਦਾ ਭਾਵ ਜਦੋਂ ਸਰੋਵਰ ਬਣਿਆ।
ਬਣਿਆ ਸੀ?
ਹਾਂਜੀ।
ਅੱਛਾ, ਤੇ ਤਕਰੀਬਨ ਇਹਦਾ ਮਤਲਬ ਵੀ 20 ਕੁ ਸਾਲ ਪਹਿਲਾਂ ਉਹ ਢਾਇਆ ਹੋਊਗਾ, ਖਾਲੀ ਕੀਤਾ ਹੋਊਗਾ,
ਹਾਂਜੀ, ਪਹਿਲਾਂ ਤਕਰੀਬਨ 25 ਕੁ ਸਾਲ, 20-25 ਸਾਲ ਪਹਿਲਾਂ ਸੀਗਾ ਇਹ ਪਹਿਲਾਂ।
ਮਤਲਬ ਉਹ ਸੀਗਾ,
ਉਹਦੇ ਬਹੁਤ ਛੋਟੇ ਮਤਲਬ ਅਵਸਥਾ ਚ ਹੁੰਦੇ ਸੀ, ਸਾਨੂੰ ਸੋਝੀ ਆ, ਮਤਲਬ ਉਦੋਂ ਅਸੀਂ ਇੱਥੇ ਨਾਲ ਕੀਤੇ ਆ ਉਹਦੇ।
ਮਤਲਬ ਤੁਸੀਂ ਦਰਸ਼ਨ ਕੀਤੇ ਆ। ਠੀਕ ਹੈ। ਅੱਛਾ, ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੇ ਨਗਰ ਦੇ ਵਿੱਚ ਆਏ ਤੇ ਇਤਿਹਾਸ ਦੇ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਆਪ ਜੀ ਦੇ ਨਗਰ ਦੇ ਉਸ ਸਮੇਂ ਦੇ ਪ੍ਰੇਮੀ ਸਿੱਖ ਭਾਈ ਹਮੀਰਾ ਜੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸੇਵਾ ਕੀਤੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪਲੰਘ ਤੇ ਬਿਠਾਇਆ, ਬਿਰਾਜਮਾਨ ਕੀਤਾ ਤੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਇਤਿਹਾਸ ਦੇ ਵਿੱਚ ਇਹ ਲਿਖਿਆ ਹੋਇਆ ਹੈ, ਮਾਲਵਾ ਇਤਿਹਾਸ ਦੇ ਵਿੱਚ ਇਹ ਲਿਖਿਆ ਮਿਲਦਾ ਹੈ, ਜਿਸ ਪਲੰਘ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਿਰਾਜਮਾਨ ਹੋਏ ਸਨ, ਉਹ ਪਲੰਘ ਵੀ ਅੱਜ ਇੱਥੇ ਮੌਜੂਦ ਹੈ ਤੇ ਜਿਸ ਚੁੱਲ੍ਹੇ ਜਾਂ ਤਵੀਆਂ ਦੇ ਉੱਤੇ ਪ੍ਰਸ਼ਾਦਾ ਤਿਆਰ ਹੋਇਆ ਸੀ ਤੇ ਉਹ ਵੀ ਇੱਥੇ ਮੌਜੂਦ ਹੈਗਾ ਆ। ਤੇ ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ, ਵੀ ਦਰਸ਼ਨ ਕਰਾਓ।
ਬਾਬਾ ਜੀ, ਇੱਥੇ ਜਿੰਨੀ ਕੁ ਸਾਨੂੰ ਨੌਲੇਜ ਆ, ਜਿੰਨਾ ਕੁ ਮਤਲਬ ਅਸੀਂ ਦੇਖਿਆ ਵਾ, ਸੋ ਸ੍ਰੀ ਹਰਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਇਸ ਧਰਤੀ ਤੇ ਆਏ, ਚਰਨ ਛੋਹ ਧਰਤੀ ਆ, ਸਾਡਾ ਨਗਰ ਭਾਗਾਂ ਵਾਲਾ ਵਾ।
ਹਾਂਜੀ ਜੀ। ਜੀ ਜੀ।
ਪਰ ਇੱਥੇ ਦੋ ਲਕੋ ਨਹੀਂ ਰੱਖੇ ਜਾ ਸਕਦੇ, ਕਿਉਂਕਿ ਜਦੋਂ ਕਦੀ ਸੁਰਤ ਸੰਭਲੀ ਆ, ਨਾ ਤਾਂ ਸਾਨੂੰ ਇਤਿਹਾਸ ਦੇ ਵਿੱਚ ਇਹ ਦੱਸਿਆ ਗਿਆ ਕਿ ਛੇਵੇਂ ਪਾਤਸ਼ਾਹ ਜਿਹੜਾ ਤੁਸੀਂ ਦੱਸਦੇ ਹੋ ਪਲੰਘ ਸਾਹਿਬ ਇੱਥੇ ਹੈਗਾ, ਨਾ ਤਾਂ ਉਹ ਪਲੰਘ ਬਾਰੇ ਸਾਨੂੰ ਜਾਣਕਾਰੀ ਹੈ ਜੀ, ਨਾ ਅਸੀਂ ਉਸ ਪਲੰਘ ਸਾਹਿਬ ਦੇ ਅਜੇ ਤੱਕ ਦਰਸ਼ਨ ਕੀਤੇ ਆ।
ਹਾਂਜੀ ਜੀ। ਅੱਛਾ
ਤੇ ਜਾਂ ਤਾਂ ਹੋ ਸਕਦਾ ਕਿ ਸਾਡੇ ਇਤਿਹਾਸ ਦੇ ਵਿੱਚ ਹੀ ਕੁਛ ਛੇੜਛਾੜ ਹੋ ਗਈ, ਜਾਂ ਉਹ ਪਲੰਘ ਸਾਹਿਬ ਜਾਂ ਜਿਹੜੀ ਸਾਡੇ ਪੁਰਾਣੀਆਂ ਪ੍ਰਬੰਧਕ ਕਮੇਟੀਆਂ ਸੀਗੀਆਂ ਜਾਂ ਪਹਿਲਾਂ ਪੁਰਾਣੇ ਸਿੰਘ ਸਾਹਿਬਾਨ ਸੀਗੇ, ਜਾਂ ਉਹਨਾਂ ਤੋਂ ਪ੍ਰੋਪਰ ਉਸ ਪਲੰਘ ਸਾਹਿਬ ਦੀ ਜਿਹੜੀ ਆ ਸੇਵਾ ਸੰਭਾਲ ਨਹੀਂ ਹੋਈ, ਜਿਹੜਾ ਅੱਜ ਅਸੀਂ ਉਹ ਸੰਗਤਾਂ ਨੂੰ ਦਰਸ਼ਨ ਨਹੀਂ ਕਰਾ ਸਕਦੇ।
ਜੀ। ਹਾਂਜੀ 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 ਹਾਂਜੀ। ਨਹੀਂ, ਠੀਕ ਹੈ। ਸੋ ਮੈਂ ਵੀ ਇਸ ਕਰਕੇ ਜ਼ਿਕਰ ਕੀਤਾ ਆਪ ਜੀ ਕੋਲੇ ਕਿਉਂਕਿ ਮੈਂ ਵੀ ਕੋਈ ਗੁਰੂ ਸਾਹਿਬ ਜੀ ਦੇ ਵੇਲੇ ਦਾ ਤਾਂ ਹੈ ਨਹੀਂ ਗਾ, ਠੀਕ ਹੈ।
ਹਾਂਜੀ ਹਾਂਜੀ
ਆਪਾਂ ਵੀ ਇੱਕ ਖੋਜ ਵਿੱਚ ਲੱਗੇ ਹੋਏ ਆ, ਇਤਿਹਾਸ ਪੜ੍ਹਨ ਲੱਗੇ ਹੋਏ ਆ, ਘੋਖਣ ਲੱਗੇ ਹੋਏ ਆ, ਠੀਕ ਹੈ। ਇਹ ਨੀ ਵੀ ਇੱਕ ਕਿਤਾਬ ਪੜ੍ਹ ਲਈ, ਅਲੱਗ-ਅਲੱਗ ਸਾਰੇ ਵਿਦਵਾਨਾਂ ਦੀਆਂ ਕਿਤਾਬਾਂ ਪੜ੍ਹੀ ਦੀਆਂ ਨੇ।
ਹਾਂਜੀ, ਰਾਈਟ
ਸੋ ਇਹਦੇ ਬਾਰੇ ਦਾਸ ਨੂੰ ਇੱਕ ਮਾਲਵਾ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਮਿਲਦਾ ਸੀਗਾ ਤੇ ਵੀ ਕਿ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਹੇਰਾਂ ਪਿੰਡ ਵਿੱਚ ਆਏ ਤਾਂ ਉਦੋਂ ਜਿਸ ਪਲੰਘ ਤੇ ਮਹਾਰਾਜ ਨੂੰ ਬਿਰਾਜਮਾਨ ਕੀਤਾ ਸੀ ਤੇ ਉਹ ਪਲੰਘ ਇੱਥੇ ਮੌਜੂਦ ਹੈ।
ਰਾਈਟ।
ਆਹ ਦੇਖੋ, ਸਕਰੀਨ ਤੇ ਵੀ ਮੈਂ ਤੁਹਾਨੂੰ ਦਿਖਾਵਾਂਗਾ, ਇੱਧਰ ਮੈਂ ਭਾਈ ਸਾਹਿਬ ਨੂੰ ਦਿਖਾ ਰਿਹਾ। ਇੱਥੇ ਲਿਖਿਆ ਹੋਇਆ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੀ ਇਸ ਜਗ੍ਹਾ ਭਾਈ ਹਮੀਰੇ ਸਿੱਖ ਦਾ ਪ੍ਰੇਮ ਵੇਖ ਕੇ ਕੁਝ ਚਿਰ ਠਹਿਰੇ। ਉਹ ਪਲੰਘ ਜਿਸ ਪਰ ਗੁਰੂ ਸਾਹਿਬ ਜੀ ਵਿਰਾਜੇ ਸਨ ਅਤੇ ਉਹ ਚੁੱਲ੍ਹਾ ਜਿਸ ਪਰ ਗੁਰੂ ਜੀ ਦਾ ਪ੍ਰਸ਼ਾਦਾ ਤਿਆਰ ਹੋਇਆ ਸੀ, ਦੋਵੇਂ ਸੰਭਾਲ ਕੇ ਰੱਖੇ ਹੋਏ ਹਨ।
ਰਾਈਟ।
ਹੁਣ ਇਹ ਗੱਲ ਇਤਿਹਾਸ ਦੇ ਵਿੱਚ ਲਿਖੀ ਹੋਈ ਹੈ, ਹਨਾ।
ਇਤਿਹਾਸ ਬੋਲਦਾ ਵਾ ਜੀ।
ਤੇ ਫਿਰ ਅੱਗੇ ਲਿਖਿਆ, ਮਹੰਤ ਕਿਰਪਾਲ ਦਾਸ ਦੇ ਸਮੇਂ ਤੋਂ ਲੈ ਕੇ ਇੱਥੇ ਸਿੱਖ ਸੰਗਤਾਂ ਜੁੜਦੀਆਂ ਆਈਆਂ। ਗੁਰਦੁਆਰਾ ਦੋਹਾਂ ਸਤਿਗੁਰਾਂ ਦਾ ਪਿੰਡ ਦੇ ਪੂਰਬ ਦੇ ਪਾਸ ਹੀ ਹੈ। ਸਿੱਖ ਰਾਜ ਸਮੇਂ ਪਿੰਡ ਦਾ 6ਵਾਂ ਹਿੱਸਾ ਜ਼ਮੀਨ ਗੁਰਦੁਆਰੇ ਨਾਲ ਲਗਾਈ ਗਈ ਹੈ, ਜੋ ਕਈ ਹਜ਼ਾਰ ਵਿੱਘੇ ਹੈ। ਰੇਲਵੇ ਸਟੇਸ਼ਨ ਚੌਂਕੀ ਮਾਨ ਤੋਂ 6 ਮੀਲ ਦੱਖਣ ਪੂਰਬ ਇਹ ਸਥਾਨ ਹੈ। ਸੋ ਇਤਿਹਾਸ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ।
ਹਾਂਜੀ
ਛੇਵੇਂ ਪਾਤਸ਼ਾਹ ਜੀ ਦੀ ਆਮਦ ਨੂੰ ਮੁੱਖ ਰੱਖ ਕੇ ਇਸ ਸਥਾਨ ਤੇ ਕੋਈ ਦਿਨ ਤਿਉਹਾਰ ਵੀ ਮਨਾਇਆ ਜਾਂਦਾ ਹੈ ਵੀ ਜਿਹੜੇ ਜਿਹੜੇ ਦਿਨਾਂ 'ਚ ਸਤਿਗੁਰੂ ਸੱਚੇ ਪਾਤਸ਼ਾਹ ਆਏ ਸੀ, ਜਿਵੇਂ ਵੱਖ-ਵੱਖ ਪਿੰਡਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਆਮਦ ਨੂੰ ਮੁੱਖ ਰੱਖ ਕੇ ਕਿਤੇ ਨਗਰ ਕੀਰਤਨ ਹੁੰਦਾ ਹੈ, ਕਿਤੇ ਸਾਲਾਨਾ ਜੋੜ ਮੇਲਾ ਹੁੰਦਾ ਹੈ।
ਹਾਂਜੀ
ਸੋ ਇੱਥੇ ਵੀ ਕੁਝ ਇਸ ਤਰ੍ਹਾਂ ਦਾ ਸਮਾਗਮ ਹੁੰਦਾ ਹੈ
ਹਾਂਜੀ, ਇਹ ਬੜੇ ਲੰਬੇ ਸਮੇਂ ਤੋਂ, ਮੈਂ ਤੁਹਾਨੂੰ ਦੱਸਿਆ ਵੀ ਜਦੋਂ ਤੋਂ ਸਾਨੂੰ ਸੋਝੀ ਆ ਉਦੋਂ ਤੋਂ ਹੀ ਲੈ ਕੇ ਜਿਹੜਾ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਿੰਘ ਜੀ ਮਹਾਰਾਜ ਦੇ ਜਿਹੜੇ ਪ੍ਰਕਾਸ਼ ਪੁਰਬ ਹੁੰਦੇ ਆ, ਤੇ ਉਦੋਂ ਬੜੀ ਵੱਡੀ ਪੱਧਰ ਤੇ ਨਗਰ ਕੀਰਤਨ ਵੀ ਸਜਾਇਆ ਜਾਂਦਾ ਔਰ ਉਸ ਨਗਰ ਕੀਰਤਨ ਤੇ ਇਕੱਠ ਵੀ ਬੜੇ ਵੱਡੇ ਪੱਧਰ ਤੇ ਹੁੰਦਾ ਵਾ, ਕੋਈ ਦੋ ਰਾਏ ਨਹੀਂ।
ਜੀ। ਹਾਂਜੀ ਹਾਂਜੀ ਜੀ। ਅੱਛਾ ਜੀ, ਅੱਛਾ ਜੀ।
ਤੇ ਉਸ ਤੋਂ ਬਾਅਦ ਜਿਹੜਾ ਦੂਜੇ ਦਿਨ ਆ, ਇੱਥੇ ਹਰ ਸਾਲ, ਮਤਲਬ ਅੱਜ ਤੋਂ ਨਹੀਂ 25-30 ਸਾਲਾਂ ਤੋਂ ਹੀ ਕੰਟੀਨਿਊ, ਪੁਰਾਣੇ ਗੁਰੂ ਘਰ ਜਦੋਂ ਹੁੰਦਾ ਸੀ ਉਦੋਂ ਵੀ ਇੱਥੇ ਦੀਵਾਨ ਲੱਗਦਾ ਸੀ, ਸਾਨੂੰ ਪੂਰਾ ਪਤਾ, ਤੇ ਅੱਜ ਵੀ ਉਹ ਦੀਵਾਨ ਉਵੇਂ ਹੀ ਮਤਲਬ ਜਿਹੜੇ ਆ ਉੱਥੇ ਲੱਗਦੇ ਆ, ਇੱਕ ਦਿਨ ਪੂਰਾ ਦਿਨ ਦੀਵਾਨ ਸਜਦੇ ਆ, ਰਾਗੀ ਢਾਡੀ ਆਉਂਦੇ ਆ, ਕਵੀਸ਼ਰ ਆਉਂਦੇ ਆ, ਸੋ ਸਾਰਾ ਇਤਿਹਾਸ ਉਹ ਜਿਹੜਾ ਸੰਗਤਾਂ ਨਾਲ ਸਰਵਣ ਕਰਦੇ, ਸਾਂਝਾ ਕਰਦੇ ਆ।
ਹਾਂਜੀ ਹਾਂਜੀ ਜੀ, ਠੀਕ ਹੈ ਜੀ। ਸਜਾਏ ਜਾ ਠੀਕ ਜੀ ਜੀ ਜੀ। ਤਵੀ ਦੀ ਆਪਾਂ ਗੱਲ ਕਰਦੇ ਸੀ, ਤਵੀ ਦਾ ਆਪਾਂ ਪਹਿਲਾਂ ਜ਼ਿਕਰ ਕੀਤਾ ਵਾ, ਪਲੰਘ ਦਾ ਜ਼ਿਕਰ ਕੀਤਾ।
ਹਾਂਜੀ
ਤੁਸੀਂ ਦੱਸਿਆ ਵਾ ਵੀ ਜਾਂ ਤਾਂ ਇਤਿਹਾਸ ਵਿੱਚ ਕੁਛ ਰਲਗੱਡ ਹੋਈ ਹੈ ਜਾਂ ਫਿਰ ਉਹਨਾਂ ਦੀ ਜਿਹੜੀ ਪਹਿਲਾਂ 100 ਸਾਲ ਪਹਿਲਾਂ ਕਮੇਟੀਆਂ ਹੋਣੀਆਂ ਜਾਂ ਪ੍ਰਧਾਨ ਹੋਣੇ ਜਾਂ ਜੋ ਵੀ ਹੈ ਜਿਨ੍ਹਾਂ ਦੀ ਰੇਖ ਦੇਖ ਸੀਗੀ ਇੱਥੇ।
ਹਾਂਜੀ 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 ਹਾਂਜੀ। ਪਰ ਬਾਬਾ ਜੀ, ਅਸੀਂ ਇੱਕ ਚੀਜ਼ ਸਾਡੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਆ, ਕਾਫੀ ਵਾਰੀ ਇਸ ਚੀਜ਼ ਦਾ ਜ਼ਿਕਰ ਹੋਇਆ, ਕੋਈ ਦੋ ਰਾਏ ਨਹੀਂ, ਕਿਉਂਕਿ ਆਪਾਂ ਕਿਸੇ ਦੇ ਦਬਾਅ 'ਚ ਨਹੀਂ ਕੋਈ ਗੱਲ ਕਰਦੇ ਹੁੰਦੇ, ਕਿ ਮਤਲਬ ਸਾਡੇ ਬਜ਼ੁਰਗਾਂ ਕੋਲੇ ਵੀ ਜ਼ਮੀਨਾਂ ਜਿਹੜੀਆਂ ਹੁੰਦੀਆਂ ਸੀਗੀਆਂ ਥੋੜ੍ਹੀਆਂ ਬਹੁਤੀਆਂ ਜਿਹਨੂੰ ਆਪਾਂ ਕਹਿ ਦਈਏ, ਸੋ ਉਦੋਂ ਬਜ਼ੁਰਗ ਦੱਸ ਦਿੰਦੇ ਕਿ ਜਿਹੜੀ ਅਸੀਂ ਮਤਲਬ ਉਦੋਂ ਸਿੱਧੇ ਸਾਦੇ ਭੋਲੇ ਭਾਲੇ ਲੋਕ ਹੁੰਦੇ ਸੀਗੇ, ਇਹਨਾਂ ਨੂੰ ਇਹ ਹੁੰਦਾ ਵੀ ਆਪਾਂ ਜ਼ਮੀਨਾਂ ਕੀ ਕਰਨੀਆਂ ਮਾਂ, ਵੀ ਆਪਾਂ ਦੋ ਪ੍ਰਸ਼ਾਦੇ ਹੀ ਛਕਣੇ ਆ, ਵੀ ਇੱਥੇ ਛਕ ਲਿਆ ਕਰਾਂਗੇ।
ਜੀ। ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਹਾਂ। ਅੱਛਾ। ਅੱਛਾ।
ਤੇ ਉਦੋਂ ਉਹਨਾਂ ਨੇ ਜਿਹੜੀਆਂ ਉਹ ਜ਼ਮੀਨਾਂ ਸੀਗੀਆਂ ਇਹ ਤਵੀ ਦੇ ਨਾਲ ਲਵਾਤੀਆਂ ਸੀ। ਉਹ ਤਵੀ ਦਾ ਨਾਂ ਹੀ ਜ਼ਿਆਦਾ ਚੱਲਦਾ ਹੁੰਦਾ ਸੀ, ਮਤਲਬ ਗੁਰੂ ਕੇ ਲੰਗਰਾਂ ਜਿਹਨੂੰ ਆਪਾਂ ਤਵੀ ਕਹਿੰਦੇ, ਮਹੰਤ ਕਿਰਪਾਲ ਮਹੰਤਾਂ ਦੀ ਉਹ ਤਵੀ ਸੀ।
ਅੱਛਾ।
ਹਾਂਜੀ, ਮਹੰਤਾਂ ਵਾਲੇ
ਅੱਛਾ ਅੱਛਾ ਅੱਛਾ। ਮਤਲਬ ਜਿਹੜੇ ਪਿੰਡ ਦੇ ਲੋਕ ਸੀ ਉਹਨਾਂ ਨੇ ਜ਼ਮੀਨ ਉਹ ਤਵੀ ਦੇ ਨਾਲ, ਕਿਤੇ ਫਿਰ ਇਹ ਉਹੀ ਤਵੀ ਤਾਂ ਨਹੀਂ ਗੀ ਜਿਹੜੀ ਛੇਵੇਂ ਪਾਤਸ਼ਾਹ ਦੇ ਵੇਲੇ ਵਰਤੀ ਗਈ ਸੀ?
ਤਵੀ ਦੇ ਨਾਲ ਲਵਾਤੀ ਸੀਗੀ ਜੀ। ਤੇ ਹੋ ਸਕਦਾ ਜੀ ਇਹਦਾ ਤਾਂ ਹੁਣ ਮਤਲਬ ਜਾਂ ਤਾਂ ਜੋ ਆਪਾਂ ਖੋਜ ਕਰਾਂਗੇ ਪ੍ਰੋਪਰ ਉਦੋਂ ਨਿਕਲ ਕੇ ਚੀਜ਼ ਬਾਹਰ ਆਉਣੀ ਆ, ਜਾਂ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸਾਹਿਬਾਨ ਆ, ਜਿਹੜੇ ਮਤਲਬ ਇਸ ਟਾਈਮ 100 ਦੇ ਕਰੀਬ, 90 95 ਦੇ ਕਰੀਬ ਆ, ਸੋ ਉਹ ਬਾਕੀ ਥੋੜਾ ਬਹੁਤਾ ਇਤਿਹਾਸ ਦਾ ਆਪਾਂ ਨੂੰ ਜਾਣਕਾਰੀ ਉਹ ਦੇ ਸਕਦੇ ਆ।
ਜੀ। ਹਾਂਜੀ ਹਾਂ, ਹਾਂਜੀ ਹੈਗੇ ਪਿੰਡ ਦੇ ਵਿੱਚ ਮਿਲ ਜਾਣਗੇ ਆਪਾਂ ਨੂੰ।
ਹਾਂਜੀ, ਪਿੰਡ ਦੇ ਵਿੱਚ ਬਜ਼ੁਰਗ ਹੈਗੇ ਆ ਤੇ ਆਪਾਂ ਤੁਰ ਫਿਰ ਕੇ ਆਪਾਂ ਉਹਨਾਂ ਨਾਲ ਮੇਲ ਮਿਲਾਪ ਕਰ ਲੈਂਦੇ ਆ ਤੇ ਕਰ ਲੈਂਦੇ, ਕੋਈ ਨਹੀਂ ਜੀ, ਆਪਾਂ ਨੂੰ ਕਿਹੜਾ ਕੋਈ।
ਚੱਲੀਏ ਫਿਰ ਆਪਾਂ ਕਰੀਏ ਗੱਲਬਾਤ ਉਹਨਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਅਸੀਂ ਨਵੀਂ ਖੋਜ ਦੇ ਲਈ ਇੱਥੋਂ ਅੱਗੇ ਨਿਕਲ ਰਹੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਅਸੀਂ ਘੁੰਮਦੇ ਘੁਮਾਉਂਦੇ ਪਿੰਡ ਦੀ ਸੱਥ ਦੇ ਵਿੱਚ ਪਹੁੰਚ ਗਏ ਹਾਂ। ਇੱਥੇ ਬਜ਼ੁਰਗ ਬੈਠੇ ਹਨ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਤੋਂ ਆਪਾਂ ਤਵੀ ਦੇ ਬਾਰੇ ਜਾਂ ਗੁਰੂ ਸਾਹਿਬ ਜੀ ਦੀਆਂ ਨਿਸ਼ਾਨੀਆਂ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਜੀ ਦਾ ਕੀ ਨਾਮ ਆ ਜੀ?
ਲਾਲ ਸਿੰਘ ਜੀ।
ਇਹੀ ਨਗਰ ਆ ਤੁਹਾਡਾ?
ਆਹੀ ਨਗਰ, ਇੱਥੋਂ ਜੰਮ ਪਾਲਾ।
ਇੱਥੋਂ ਦੀ ਜੰਮਪਲ? ਕਿੰਨੀ ਉਮਰ ਹੋ?
ਹਾਂਜੀ, ਉਮਰ ਮੇਰੀ 90 ਸਾਲ ਦੀ ਹੈ।
ਉਮਰ ਕਿੰਨੀ ਹੋ ਗਈ? 90 ਸਾਲ ਦੀ ਉਮਰ,
ਹਾਂ, ਜਨਮ ਮੇਰਾ ਪਾਕਿਸਤਾਨ ਦਾ, ਮੁਸਲਮਾਨਾਂ ਦੇ ਹੱਲੇ ਜੋੜੇ ਮੈਂ 12 ਸਾਲ ਦਾ ਇੱਥੇ ਰਹਿੰਦਾ ਸੀ 47 ਚ।
47 ਦੇ ਵੇਲੇ ਜੀ।
ਹਾਂ, ਹੋਰ ਪੁੱਛੋ।
ਹੂੰ
ਮੁਸਲਮਾਨਾਂ ਦੇ ਘਰਾਂ ਦਾ ਮੈਨੂੰ ਪਤਾ, ਮੈਨੂੰ ਨੌਵਾਂ ਦਾ ਪਤਾ, ਜਿਹੜਾ ਤੇ ਨੂਰੂ ਗੁੱਜਰ ਬੱਗ ਚੜਦਾ ਉਹਦੇ ਮੁੰਡੇ ਦਾ ਨਾਂ ਦਾ ਪਤਾ, ਨੂਰੂ ਗੁੱਜਰ ਦਾ ਨਾਂ ਸੀ ਉਹਦਾ, ਫੈਲੋ ਦਾ ਨਾਂ ਚ ਘਰ ਵਾਲੀ ਸੀ ਜੰਗ ਤੇ
ਹੂੰ ਹੂੰ। ਤੇ ਤੁਸੀਂ ਪਾਕਿਸਤਾਨ 'ਚ ਕਿਹੜੀ ਜਗ੍ਹਾ ਰਹਿੰਦੇ ਸੀ?
ਨਨਕਾਣੇ ਸਾਹਿਬ।
ਅੱਛਾ, ਤੁਸੀਂ
ਸਾਡੇ ਕੋਲੇ ਦਾਣੇ ਦੂਣੇ ਕਰਨ ਜਾਂਦੇ ਸੀ, ਜੱਤਿਆਂ ਜੱਤਿਆਂ ਸੌਂਟ ਹੁੰਦਾ ਸੀ।
ਅੱਛਾ।
ਹਾਂ, ਗੁਰਦੁਆਰਾ ਚੰਗੀ ਤਰ੍ਹਾਂ ਦੇਖਿਆ ਜੀ, ਡੇਰਾ ਹੁੰਦਾ ਜੀ ਇਹ।
ਹੂੰ ਹੂੰ।
ਡੇਰਾ ਸਭ ਤੋਂ ਪਹਿਲਾਂ ਜਦੋਂ ਗੁਰਦੁਆਰਾ ਬਣਿਆ ਨਾ, ਉਦੋਂ ਬਾਅਦ ਪਤਾ ਸਾਨੂੰ, ਡੇਰੇ ਦਾ ਸਾਨੂੰ ਪਤਾ ਕੋਈ ਨਹੀਂ।
ਅੱਛਾ, ਜਿਹੜਾ ਛੇਵੇਂ ਪਾਤਸ਼ਾਹ ਦਾ ਸਥਾਨ ਆ ਹਨਾ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਹਾਂਜੀ, ਉਹ ਤਾਂ ਮਗਰੋਂ ਬਣਿਆ ਜੀ, ਇੱਧਰ ਬਣਿਆ ਹੁੰਦਾ।
ਅੱਛਾ, ਨਹੀਂ ਸਥਾਨ ਤਾਂ ਸਾਰੇ ਗੁਰੂ ਸਾਹਿਬਾਂ ਦੇ ਤੋਂ ਬਾਅਦ ਹੀ ਬਣੇ ਆ, ਪਰ ਵੀ ਇੱਥੇ ਲਿਖਿਆ ਵੀ ਛੇਵੇਂ ਪਾਤਸ਼ਾਹ ਤੁਹਾਡੇ ਪਿੰਡ ਆਏ ਆ ਤੇ ਮਹਾਰਾਜ ਦਾ ਪਲੰਗ ਜਿਹਦੇ ਤੇ ਮਹਾਰਾਜ ਬਿਰਾਜਮਾਨ ਹੋਏ ਸੀ ਵੀ ਉਹ ਵੀ ਹੈਗਾ ਆ।
ਹਾਂ,
ਇੱਕ ਤਵੀ ਜਿਹਦੇ ਤੇ ਪ੍ਰਸ਼ਾਦਾ ਤਿਆਰ ਕਰਕੇ ਛਕਾਇਆ ਸੀ, ਉਹ ਤਵੀ ਵੀ ਹੈਗੀ ਆ।
ਅਸੀਂ ਨਹੀਂ ਸੁਣਿਆ। ਲੋਹ ਹੁੰਦੀ ਸੀ, ਲੋਹ ਵੱਜਦੀ ਸੀ ਗੁਰਦੁਆਰੇ ਦੇ, ਗੁਰਦੁਆਰੇ ਅੰਦਰ ਜਾ ਕੇ ਨਾ ਗਾਹਾਂ ਰਾਜਣ ਦਾ ਸੀਗਾ ਇੱਕ ਜਗੀਰ ਨਾਂਗਰੀ, ਉਹ ਰੋਟੀ ਰਾਟੀ ਪਕਾਉਂਦਾ ਹੁੰਦਾ, ਤਾਰਾ ਸੋ ਸੀਗਾ ਰਾਜਣ ਦਾ, ਉਹ ਸੀਗਾ ਇੱਥੇ।
ਹਾਂਜੀ। ਅੱਛਾ ਜੀ। ਅੱਛਾ
ਇੱਕ ਸੀਗਾ ਢੱਟਾਂ ਦਾ ਨਰਮਲ,
ਅੱਛਾ
ਉਹ ਸੀਗਾ ਇੱਥੇ, ਉਹ ਮੈਨੇਜਰ ਸੀਗਾ ਤੇ ਇਹ ਮੁਨਸ਼ੀ ਸੀਗਾ, ਸਟੋਰ ਕੀਪਰ ਨਰਮਲ ਸਿੰਘ।
ਅੱਛਾ ਅੱਛਾ। ਨਹੀਂ, ਜਿਹੜੀ ਬਜ਼ੁਰਗ ਕਹਿੰਦੇ ਆ ਵੀ ਤੁਹਾਡੇ ਪਿੰਡ ਦੀ ਜ਼ਮੀਨ ਤਵੀ ਦੇ ਨਾਲ ਲਵਾਤੀ ਸੀਗੀ, ਇਹਦੇ ਬਾਰੇ?
ਤਵੀ ਦਾ ਨਾਮ ਤਾਂ ਜੀ ਸਾਰੇ ਇੱਕ ਪਿੰਡ ਦੇ ਨਹੀਂ ਹੈ ਇਹ, ਜਿੰਨੇ ਆਪਣਾ ਰਣਸੀ ਕੇ ਘੋਰੀਆ ਤੇ ਜਿੰਨਾ ਆ ਮੰਡਿਆਣੀ, ਸਾਰੇ ਪਿੰਡਾਂ ਰਾਜੋਣਾ ਤੇ ਜਾਣਾ, ਸਾਰੇ ਪਿੰਡਾਂ ਤਵੀ ਦੇ ਨਾਂ ਜ਼ਮੀਨ ਆ।
ਇੱਥੋਂ ਦੀ ਤਵੀ ਦੇ ਕਿ ਉਹਨਾਂ ਦੀ ਅਲੱਗ-ਅਲੱਗ?
ਇਹ ਤੇ ਤਵੀ ਇੱਥੇ ਦੀ ਹੇਰਾਂ ਭਾਈ ਕੇ ਹੇਰਾਂ ਵੱਜਦੀਆਂ, ਗੁਰਦੁਆਰਾ ਇੱਥੇ ਦਾ ਹੀ ਸੀ, ਹੇਰਾਂ ਭਾਈ ਕੀਆਂ ਵੱਜਦੀਆਂ ਜੀ।
ਆ ਹੀਰਾ।
ਆ ਹੇਰਾਂ
ਅੱਛਾ, ਆਸੇ-ਪਾਸੇ ਪਿੰਡਾਂ ਦੀ ਜ਼ਮੀਨ ਵੀ ਇੱਥੋਂ ਦੀ ਤਵੀ ਦੇ ਨਾਲ?
ਇਹ ਤਵੀ ਦੇ ਨਾਂ ਸੀਗੀ।
ਕਿੰਨੀ ਜ਼ਮੀਨ ਹੋਊਗੀ ਉਹਦੇ ਬਾਰੇ ਕੋਈ ਜਾਣ?
4600 ਕਮਾ ਸੁਣਦੇ ਜ਼ਮੀਨ ਦੀ।
4600 ਕਮਾ।
ਹਾਂ, 750 ਸਾਡੇ ਪਿੰਡ ਦਾ।
750 ਤੁਹਾਡੇ ਪਿੰਡ।
ਹਾਂ, ਸਾਡੇ ਪਿੰਡ ਦਾ।
ਕੀ ਘੁਮਾਂ ਨੂੰ ਕਿੱਲੇ ਦੇ ਵਿੱਚ ਆਪਾਂ ਨਾਪਣਾ ਹੋਵੇ ਕਿੰਨਾ ਹੋਊਗਾ?
ਆ ਅੱਗੇ ਕਮਾ ਚੱਲ, ਸਾਡੇ ਪਿੰਡ ਮੁਰੱਬੇ ਬੰਦੀ ਨਹੀਂ ਹੋਇਆ, ਕਿੱਲੇ ਬੰਦੀ ਨਹੀਂ ਹੋਈ, ਮੁਰੱਬੇ ਬੰਦੀ ਹੋਈ ਆ। ਅਸੀਂ ਕਮਾਵਾਂ ਚ ਬਿਸਵਿਆਤੀ ਬੋਲਦੇ ਹਾਂ।
ਅੱਛਾ, ਨਹੀਂ ਜੇ ਆਪਾਂ ਹੁਣ ਉਹਨੂੰ ਘੁਮਾਂ ਨੂੰ ਕਿੱਲੇ ਵਿੱਚ ਬਦਲ ਕੇ ਦੇਖਣਾ ਹੋਵੇ ਕਿੰਨਾ ਬਣੂਗਾ, ਉਹਦੀ ਜਾਣਕਾਰੀ ਹੈ?
ਨਹੀਂ, ਉਹ ਨਹੀਂ, ਆਪਾਂ ਇੰਨਾ ਨਹੀਂ ਚਾਹੁੰਦਾ ਉਹਦੀ ਗੱਲ। ਇਹ ਤਾਂ ਹੋਰ ਦੱਸ ਦੂਗਾ ਕੋਈ ਕਿੱਲੇ ਕਿੰਨਾ ਹੋਣੇ, ਸਾਨੂੰ ਮਰ ਜਾਂਦਾ ਕੋਈ ਹੈ।
ਘੁਮਾਂ ਕਿੰਨਾ ਕੁ ਹੁੰਦਾ ਵਾ?
ਕਮਾ 4 ਵਿੱਘੇ ਹੁੰਦਾ, 12 ਹੈ, 5 ਇੱਕ ਇੱਕ ਕਰਮ ਐ ਨੂੰ, 20 ਕਰਮ ਐ ਨੂੰ ਵਿਸਵਾ ਬਣ ਜਾਂਦਾ।
4 ਵਿੱਘੇ। ਅੱਛਾ,
ਜੇ 20 ਕਰਮ ਐ ਨੂੰ, 20 ਕਰਮ ਐ ਨੂੰ, ਉਹ ਵਿੱਘਾ ਬਣ ਜਾਂਦਾ।
ਉਹ ਵਿੱਘਾ ਬਣ ਜਾਂਦਾ।
ਆ ਸਾਡੇ ਜਿਹੜੇ ਚੱਲਦੇ ਹਿਸਾਬ,
ਠੀਕ ਹੈ। ਤੇ ਜਿਹੜੇ 4 ਵਿੱਘੇ ਹੋਊ ਉਹ ਇੱਕ ਘੁਮਾਂ ਬਣ।
ਉਹ ਕਮਾ ਬਣਦਾ।
ਠੀਕ ਹੈ, ਕਰਮਾ ਪਾ ਕੇ।
ਕਰਮਾਂ ਪਾ ਕੇ ਕੋਈ ਕਿੰਨੇ
ਜਾਣੀ ਹੁਣ 5 ਕੁ ਵਿੱਘਿਆਂ ਦਾ ਮੇਰਾ ਖਿਆਲ ਕਿੱਲਾ ਬੋਲਦੇ ਆ ਨਾ, 4.75 ਦਾ।
4.75 ਦਾ, 4.75 ਦਾ।
ਬਾਕੀ ਕਿੱਲੇ ਦੇ ਲਾਗੇ ਛਾਗੇ ਚ ਲੱਗਦੇ
ਠੀਕ।
ਆ ਆ
4600 ਕਮਾਣ ਦਾ ਲਾ ਲਓ ਵੀ ਜੇ ਬੜਾ ਕਮਾ ਕੇ ਲੈ।
ਘੱਟ ਬਾਅਦ 4.5 ਦਾ।
ਹਾਂ।
ਆਪ ਜੀ ਦਾ ਨਾਮ ਕੀ ਆ ਬਾਬਾ ਜੀ?
ਗੁਰਦੇਵ।
ਗੁਰਦੇਵ ਸਿੰਘ ਹੈ। ਠੀਕ ਆ। ਤੇ ਤੁਹਾਡੇ ਬਜ਼ੁਰਗ ਜਿਹੜੇ ਆ ਉਹ ਇਹ ਹੇਰਾ ਨਗਰ ਦੇ ਹੀ ਸੀਗੇ ਰਹਿਣ ਵਾਲੇ?
ਉਹਦੇ ਤੋਂ ਕੇਹਰ ਸੀ।
ਅੱਛਾ, ਤੁਸੀਂ ਮਤਲਬ ਜਿਵੇਂ ਪਿੱਛਾ ਕਈ ਵਾਰ ਹੋਰ ਜਗ੍ਹਾ ਦਾ ਹੁੰਦਾ, ਐਵੇਂ ਤਾਂ ਨਹੀਂ ਸੀਗਾ, ਇੱਥੋਂ ਦੇ ਹੀ ਹੋ?
ਨਹੀਂ ਨਾ, ਇੱਥੇ ਖੁਦ ਸਾਡਾ ਇਹ ਮਵਾ ਇੱਥੇ ਹੀ ਆ, ਸਾਡੇ ਬਜ਼ੁਰਗਾਂ ਦਾ ਪਹਿਲਾ ਮਜ਼ਹੂਰ ਇੱਥੇ ਦਾ, ਬਾਹਰ ਬੂਰ ਦਾ ਸੀ ਕਿਤੇ ਦਾ, ਇੱਥੇ ਦੇ ਹੀ ਸਾਡੇ ਖਾਨਦਾਨੀ ਇੱਥੇ ਦੀ ਆ।
ਅੱਛਾ ਅੱਛਾ ਅੱਛਾ, ਜਾਣੀ ਤੁਹਾਡੇ ਬਜ਼ੁਰਗ ਵੀ ਇੱਥੋਂ ਦੇ ਹੀ ਸੀਗੇ। ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਬਾਬਾ ਜੀ, ਤੁਹਾਡਾ ਜਨਮ ਕਿਹੜੇ ਸੰਨ ਦਾ ਵਾ?
31 32 ਦਾ
1931-32 ਦਾ। ਹਾਂ, ਵਾਹ ਜੀ ਵਾਹ। ਤੁਸੀਂ ਜਦੋਂ ਛੋਟੇ ਛੋਟੇ ਸੀ, ਤੁਸੀਂ ਆਪਣੇ ਬਜ਼ੁਰਗਾਂ ਕੋਲੋਂ ਕੋਈ ਗੱਲਬਾਤ ਸੁਣੀ ਹੋਣੀ ਆ ਛੇਵੇਂ ਪਾਤਸ਼ਾਹ ਦੇ ਬਾਰੇ ਵੀ ਇੱਥੇ ਪਿੰਡ ਆਏ ਆ ਜਾਂ ਨਹੀਂ ਆਏ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂ। ਪਿੰਡ ਦਾ ਛੇਵੇਂ ਦਸਵੇਂ ਪਾਤਸ਼ਾਹ ਆਇਆ।
ਅੱਛਾ
ਉਹ ਆਇਆ, ਉਹ ਰਾਮ ਬਾਗ ਦੇ ਉੱਥੇ ਉਹਨੇ ਤੇ ਗੁਰਦੁਆਰੇ ਵਾਲੇ ਦੇ ਉਹ ਕਹਿੰਦੇ ਵੀ ਉਹ ਡਰਦਿਆਂ ਨੇ, ਕਹਿੰਦੇ ਵੀ ਤੁਸੀਂ ਗੁਰਦੁਆਰੇ ਸਾਨੂੰ ਮੁਸਲਮਾਨ ਮਾਰਨ ਕੇ ਆਏ, ਜਾਓ ਕਰਕੇ ਡਰ ਗਏ ਉਹ।
ਅੱਛਾ
ਉਹ ਫਿਰ ਇੱਥੇ ਪਾਣੀ ਪੂਣੀ ਘੁੱਟ ਪੀਤਾ, ਉਹ ਆ ਕੇ ਇੱਥੇ ਕਹਿੰਦੇ ਕਿ ਵੀ ਤੂੰ
ਅੱਛਾ। ਨਾਲੇ ਕਹਿੰਦੇ ਵੀ ਹਮੀਰੇ ਨੇ ਦੁੱਧ ਛਕਾਇਆ ਸੀ ਮਹਾਰਾਜ ਨੂੰ, ਉਹਦਾ ਕੀ ਕਿਵੇਂ ਕੀ ਹੈਗਾ ਇਤਿਹਾਸ? ਅੱਛਾ
ਉੱਥੇ ਬੈਠੇ ਵੀ ਉੱਥੇ ਕਿਤੇ ਆ ਗਏ ਉਹ।
ਅੱਛਾ, ਛੇਵੇਂ ਪਾਤਸ਼ਾਹ ਉਹਨਾਂ ਕੋਲੋਂ।
ਉਹ ਦੇ ਗੁਰਦੁਆਰਾ ਤਲਾਬ ਦੇ ਵਿੱਚ ਗਿਆ।
ਠੀਕ ਆ, ਠੀਕ ਆ। ਉਹਨਾਂ ਨੇ ਕਿਹਾ ਵੀ ਕੋਈ ਦੁੱਧ ਛਕਾ ਦਿਓ ਇੱਥੇ,
ਉਹ ਕਹਿੰਦੇ ਭਾਈ ਅਸੀਂ ਦੁੱਧ, ਉਹ ਕਹਿੰਦੇ ਪਾਓ ਉਹਨਾਂ ਟਿੱਚਰ ਕਰਦੇ ਵੀ ਤੁਹਾਨੂੰ ਭਾਈ ਹਮੀਰ ਦੇ ਦੁੱਧ ਮਿਲੂਗਾ, ਹੋਰ ਕਿਤੋਂ ਲੈਣਾ।
ਮਜ਼ਾਕ ਕੀਤਾ ਉਹਨਾਂ ਨੇ। ਅੱਛਾ ਅੱਛਾ ਅੱਛਾ। ਫਿਰ ਉੱਥੇ ਅਸਰ ਝੋਟੀ ਚਵਾਈ ਸੀਗੀ ਮਹਾਰਾਜ।
ਉਹ ਕਹਿੰਦਾ ਵੀ ਆਹੋ ਹੋਈ ਆ ਇਹ। ਉਹ ਕਹਿੰਦਾ ਵੀ ਮਹਾਰਾਜ ਵੀ ਇਹ ਗੱਲ ਤੁਸੀਂ ਜਦੋਂ ਚਲਿਆ ਗਿਆ, ਇੱਥੇ ਆ ਗਿਆ ਚਾਰ ਦੇ ਕੋਲੇ ਕੱਟਿਆ। ਕਹਿੰਦਾ ਕਿ ਕੀ ਗੱਲ ਭਾਈ? ਭਾਈ ਮੈਂ ਹਮੀਰੇ ਨੂੰ ਮਿਲਣਾ।
ਹੂੰ।
ਉਹ ਬੁੜਾ ਕਹਿੰਦਾ ਮੈਂ ਭਾਈ, ਮੈਂ ਹੀ ਭਾਈ ਹਮੀਰਾ, ਆਹੀ ਭਾਈ ਹਮੀਰੇ ਦਾ ਖੰਦਾ।
ਹੂੰ। ਅੱਛਾ।
ਉਹਨੇ ਉੱਥੇ ਦੱਸਦਿਆ ਵੀ ਉਹਨੇ ਥਾਪ ਦੇ ਕੇ ਝੋਟੀ ਉਹ ਸਰਜਵਾਈ ਸੀ।
ਹੂੰ। ਅੱਛਾ, ਜਿੱਥੇ ਹੁਣ ਗੁਰਦੁਆਰਾ ਬਣਿਆ ਹੋਇਆ?
ਉਹ ਨਹੀਂ ਨਹੀਂ, ਉਹਦਾ ਡੇਰੇ ਗੁਰਦੁਆਰਾ ਪਰਲੇ ਪਾਸੇ ਦਰਵਾਜ਼ਾ ਗੁਰਦੁਆਰੇ ਦਾ ਬੜਾ ਪੁਰਾਣਾ, ਇਹਦਾ ਇਤਿਹਾਸ ਦਾ ਗੁਰਦੁਆਰੇ ਦਾ ਸੁਣ ਲਾ, ਬੁੜੇ ਤੋਂ ਮੈਂ ਸੁਣਿਆ।
ਹਾਂ। ਹਾਂ। ਅੱਛਾ।
ਇਹ ਇੱਥੇ ਕੋਈ ਇਹ ਪੁਰਾਣਾ ਇੱਥੇ ਪਤਾ ਨਹੀਂ ਮੰਨਤਾ ਨਹੀਂ, 11 ਗੱਦੀਆਂ ਹੋਈਆਂ ਤੇ ਉਹ ਸਕੂਲ ਚ ਇਤਿਹਾਸ ਹੈ ਉੱਥੇ।
ਅੱਛਾ, ਤੁਹਾਡੇ ਪਿੰਡ। ਅੱਛਾ।
11 ਮਹੰਤ ਹੋਏ ਉੱਥੇ।
ਠੀਕ ਆ।
ਉਹ ਜਿਹੜਾ ਮਹੰਤ ਨਾ ਬਦਲਾ ਉਹਦਾ ਰੱਥ ਰੱਖਿਆ ਸੀਗਾ।
ਅੱਛਾ।
ਫਿਰੋਜ਼ਪੁਰ ਉਹ ਜਾਣੇ 8 ਵਜੇ ਦਾ ਪਰੋਪਕਾਰੀ ਤੇ ਜਾਂਦਾ ਸੀ।
ਅੱਛਾ।
ਤਰੀਕ ਤੇ ਆਦਿ ਦੇ
ਅੱਛਾ।
ਅੱਠ ਨੂੰ ਮੁੜ ਕੇ ਇੱਥੇ ਆ ਜਾਂਦੇ ਸੀ ਬਹੁਤ।
ਅੱਛਾ।
ਫਿਰੋਜ਼ਪੁਰ ਤੋਂ ਰੱਥ ਦੇ ਵਿੱਚ ਰੱਖੇ ਸੀ, ਰਥ 'ਚ ਬਹਿ ਜਾਣਾ।
ਅੱਛਾ।
ਨਾਥੀ ਸੀ ਉਹਦਾ ਨਾਂ ਜਿਹੜਾ ਉਹਦਾ ਚਾਬਕ ਸੀਗਾ ਬਲਦਾਂ ਦਾ।
ਹੂੰ।
ਉਹਨੇ ਬਲਦਾਂ ਦੇ ਮੂਹਰੇ ਹੀ ਪੈਣਾ, ਉਹਦਾ ਸ਼ੇਰ ਘਿਓ ਰੋਜ਼ ਉਹਨੇ ਲੈਣਾ ਬਲਦਾਂ ਨੂੰ।
ਅੱਛਾ।
ਬਾਹਲੀਆਂ ਮਈਆਂ ਗਾਈਆਂ ਮਹੰਤ ਦੀਆਂ ਰੱਖੀਆਂ ਸੀ ਉੱਥੇ, ਕੋਈ ਰਾਜਾ ਘਰ ਸੀਗਾ।
ਅੱਛਾ।
ਉਹ ਉੱਥੇ ਟਿੱਬਿਆ ਜਾ ਉੱਥੇ ਤੁਸੀਂ ਤਾਂ ਦੇਖਿਓ ਕੋਠਾ ਦੀ ਦੇਖਿਆ ਟਿੱਬੀ ਸੈਦੂ ਵਾਲਾ।
ਹੂੰ।
ਹਾਂ ਹਾਂ, ਸਿੱਧੂ ਵਾਲਾ ਕੋਠਾ, ਹਾਂ।
ਉੱਥੇ ਸਾਧ ਉੱਥੇ ਵੀ ਰਹਿੰਦੇ ਸੀਗੇ,
ਬਸ ਉੱਥੇ ਵੀ ਰਹਿੰਦੇ ਸੀ।
ਹੂੰ ਹੂੰ।
ਖੇਤੀ ਕਰਾਉਂਦੇ ਸੀ ਸਾਧ।
ਹਾਂ, ਤਾਂ ਕਦੇ ਕਿਸੇ ਨੇ ਦੱਸਿਆ ਹੀ ਨਹੀਂ, ਤਾਂ ਹੀ ਕਹਿੰਦਾ ਵੀ ਤੁਹਾਤੋਂ ਸਾਨੂੰ ਗੱਲਾਂ ਸੁਣਨ ਨੂੰ ਮਿਲਣਗੀਆਂ, ਫੇਰ ਸਾਨੂੰ ਪਤਾ ਲੱਗ।
ਉਹ ਉੱਥੇ ਖੂਹ ਆ, ਖੂਹ ਵੀ ਸੀ ਉਹਦੇ ਮੂਹਰੇ।
ਹਾਂ।
ਅੱਛਾ, ਲੋਹ ਦੇ ਨਾਮ ਜ਼ਮੀਨ ਲਾਈ ਸੀ ਪਿੰਡ ਦੇ ਲੋਕਾਂ ਨੇ, ਮਤਲਬ ਤਵੀ ਦੇ ਨਾਂ।
ਇਹ ਤਵੀ ਦੇ ਤਵੀ ਦੇ ਆਹ ਤਵੀ ਦੇ ਨਾਂ ਬੜੀ ਉਹ ਤਾਂ ਨਹੀਂ ਹੈ, ਕਿਸੇ ਦੇ ਨਾਂ ਨਹੀਂ ਹੈ ਹੋਰ।
ਹਾਂ, ਪਿੰਡ ਦੇ ਲੋਕਾਂ ਨੇ ਕਹਿੰਦੇ ਵੀ ਤਵੀ ਦੇ ਨਾਂ ਜ਼ਮੀਨ ਲਵਾਤੀ ਸੀ।
ਆਹ ਤਵੀ ਦੇ ਕਿਸੇ ਦੇ ਨਾਂ ਨਹੀਂ ਲੱਗਣੀ ਸੀ।
ਅੱਛਾ।
ਤੇ ਉਹ ਦੇਖੋ ਵੀ ਕਿੱਧਰ ਨੂੰ ਜਾਣੀ ਆ ਹੁਣ, ਇਹ ਹਿੱਲੂਗਾ ਇਹ ਢਾਂਚਾ।
ਤਵੀ ਫਿਰ ਉਹ ਹੈਗੀ ਹੈ ਕਿ ਨਹੀਂ, ਤੁਸੀਂ ਦੇਖੀ ਉਹ ਤਵੀ?
ਉਹ ਤਵੀ ਜਦ ਉੱਥੇ ਸਾਰਾ ਟੁੱਟ ਗਿਆ, ਤਵੀਆਂ ਦਾ ਬਥੇਰੀਆਂ ਸੀ ਇੱਥੇ।
ਅੱਛਾ, ਜਦੋਂ ਇੱਥੇ ਮਹਾਰਾਜ ਆਏ ਆ ਹਨਾ, ਛੇਵੇਂ ਪਾਤਸ਼ਾਹ ਆਏ ਆ, ਉਹ ਕਹਿੰਦੇ ਵੀ ਪਲੰਗ ਦੇ ਉੱਤੇ ਬਿਠਾਇਆ ਸੀ ਭਾਈ ਹਮੀਰੇ ਨੇ ਛੇਵੇਂ ਪਾਤਸ਼ਾਹ ਨੂੰ, ਵੀ ਉਹ ਪਲੰਗ ਵੀ ਅੱਜ ਪਿੰਡ ਵਿੱਚ ਹੈਗਾ ਆ।
ਵਾਹ। ਹਾਂ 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 ਨਹੀਂ ਹੈ, ਐਵੇਂ ਝੂਠ ਬੋਲਣਾ ਪਿਆ, ਪਾਪਾ ਬੋਲ
ਕਿਤਾਬ 'ਚ ਮਤਲਬ ਐ ਲਿਖਿਆ ਹੋਇਆ ਵੀ ਪਲੰਗ ਹੈਗਾ।
ਉਹ ਹੋ ਕਿਤਾਬ ਚ ਆਪਾਂ ਨਹੀਂ ਕਹੀ, ਮੈਂ ਤਾਂ ਦੇਖਿਆ
ਨਹੀਂ, ਤੁਸੀਂ ਮਤਲਬ ਉਸ ਪਲੰਗ ਦੇ ਬਾਰੇ ਕਿਸੇ ਤੋਂ ਕੋਈ ਜ਼ਿਕਰ ਸੁਣਿਆ, ਕੋਈ ਗੱਲ ਸੁਣੀ ਆ?
ਮੈਂ ਉਹ ਗੁਰਦੁਆਰਾ ਜਵਾਬ ਦਾ ਸਾਰੀਆਂ ਛੱਤਾਂ ਸੀ ਅੰਦਰ, ਪਸ਼ੂ ਬੜੇ ਉਹਦੇ ਨੀਰੇ ਵਾਲੇ ਅੰਦਰ ਵੱਡੇ ਵੱਡੇ ਬਿਲਡਿੰਗਾਂ ਸੀ।
ਅੱਛਾ।
ਲੰਗਰ ਚੱਲਦਾ ਸੀਗਾ।
ਅੱਛਾ।
ਲਾਂਗਰੀ ਰੱਖਿਆ ਹੁੰਦਾ ਸੀ। ਆਹੋ, ਇਹ ਹਾਂ, ਵੱਡੇ ਗੁਰਦੁਆਰੇ ਲਾਂਗਰੀ ਰੱਖਿਆ ਹੁੰਦਾ ਸੀਗਾ।
ਅੱਛਾ, ਆਹ ਵੱਡੇ ਗੁਰਦੁਆਰੇ। ਅੱਛਾ।
ਆਏ ਗਏ ਨੂੰ ਰੋਟੀ ਦੇਣੀ, ਜੇ ਕਿਸੇ ਨੇ ਪ੍ਰਾਹੁਣਾ ਧੋਣਾ ਹੋਵੇ, ਉਹਨੂੰ ਉਹੀ ਦੇਣੀ ਰੋਟੀ ਉਹਨੇ।
ਅੱਛਾ, ਗੁਰਦੁਆਰਾ ਸਾਹਿਬ ਤੇ ਉਹਦੇ ਆਪਦੇ ਡੇਰੇ ਦੇ ਅੰਦਰ।
ਘਰਾਸ ਲਾਏ। ਅੰਦਰ ਆਹੋ।
ਮਾਂ ਕਿਹਦੇ, ਹਮੀਰੇ ਦੇ ਕਿ ਕਿਰਪਾਲ ਦਾਸ ਦੇ?
ਕਿਰਪਾਲ ਦਾਸ ਦੇ।
ਅੱਛਾ, ਕਿਰਪਾਲ ਦਾਸ ਨੇ ਆਪਣੇ ਘਰਾਟ ਵੀ ਲਾਏ।
ਉਹਨਾਂ ਦੇ ਘਰਾਟ ਸੀ, ਉਹਨਾਂ ਘਰਾਟ ਸਾਡੇ ਪਿੰਡ ਦੇ ਲੋਕ, ਉਹਨਾਂ ਦੇ ਬੰਦੇ ਰੱਖੇ ਸੀ ਆਟਾ ਪੀਹਣ ਤੇ।
ਅੱਛਾ।
ਉਹ ਫੌਜੀ ਦੇ ਆਪ ਦੇ ਉਹਨਾਂ ਦਾ ਜਿਹੜੇ ਬੁੜੇ ਜਿਹੇ ਬਜ਼ੁਰਗ, ਉਹ ਆਟਾ ਪੀਹਣ ਨਹੀਂ ਹੁੰਦੇ ਇੱਥੇ।
ਹਾਂਜੀ।
ਅੱਛਾ ਅੱਛਾ ਅੱਛਾ, ਬਹੁਤ ਤਗੜੇ ਦਾ।
ਬਹੁਤ ਜ਼ਿਆਦਾ ਹੈ ਘਰਾਟ ਚੱਲਦੇ ਨੇ ਅੰਦਰ।
ਅੱਛਾ, ਕਿਰਪਾਲ ਦਾਸ ਇੰਨਾ ਅਮੀਰ ਸੀਗਾ।
ਉਹਦਾ ਉਹਦੇ ਵੇਖ ਲੈ, ਇੱਕ ਜੋਗੀ ਲੋਕ ਸੀਗੇ ਸਾਹਿਬ,
ਹੂੰ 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 ਹੂੰ।
ਜਿਹੜੇ ਕਹਿੰਦੇ ਪਾਰ ਹੋ ਜਾਂਦੇ ਸੀ।
ਅੱਛਾ ਜੀ।
ਉਹ ਕੋਈ ਐਸਾ ਕੋਈ ਕਲਯੁੱਗ ਦਾ ਜ਼ਮਾਨਾ ਆਇਆ, ਉਹ ਕਹਿੰਦਾ ਅੱਗੇ ਬੁੜੀਆਂ ਹੁੰਦੀਆਂ ਸੀਗੀਆਂ, ਉਹ ਕਹਿੰਦੀਆਂ ਵੀ ਆਪਾਂ ਉਹ ਕਰੋ, ਮੀਂਹ ਨਹੀਂ ਪੈਂਦਾ, ਵੀ ਪੂੜੇ ਪਕਾ ਲਓ।
ਹੂੰ।
ਹੂੰ।
ਪੂੜੇ ਪਕਾ ਕੇ ਜਦੋਂ ਬਾਹਰ ਨਿਕਲਿਆ ਤਾਂ ਉਧਰੋਂ ਮਹੰਤ ਨਿਕਲਿਆ।
ਅੱਛਾ।
ਅੱਛਾ।
ਉਹ ਰਾਤ ਉਹ ਬੁੜੀਆਂ ਤੁਹਾਨੂੰ ਪਤਾ ਹੈ ਬਹੁਤ ਟਿਚਰੀ ਮਖੌਲ ਲਾਉਂਦੀਆਂ।
ਅੱਛਾ। ਹਾਂਜੀ ਹਾਂਜੀ ਹਾਂਜੀ।
ਉਹ ਕਹਿ ਕਰਿਆ ਕਿ ਮਹੰਤ ਨਿਕਲਿਆ, ਇਹਨੂੰ ਘੇਰੋ।
ਹੂੰ।
ਅੱਛਾ।
ਜਦੋਂ ਘੇਰੋ ਕਿਹਾ, ਉਹ ਖੜ ਗਿਆ।
ਹਾਂ।
ਉਹ ਕਹਿੰਦਾ ਗੱਲ ਸੁਣ ਲਓ, ਇੱਕ ਮੇਰਾ ਬਚਨ,
ਹੂੰ।
ਜਿਹੜਾ ਆਪਦੇ ਕਹਿੰਦਾ ਮਰਮ ਤੇ ਹੈ ਨਾ ਵੀ ਮੇਰੇ ਉਹ ਚੂੜੀ ਭਰ ਕੇ ਪੈਰ ਤੇ ਪਾਣੀ ਪਾ ਦੇਵੇ, ਤੁਹਾਡਾ ਮਸਲਾ ਹੱਲ ਹੋ ਜਾਊਗਾ।
ਅੱਛਾ।
ਹੋ ਗਏ ਕਹਿੰਦਾ ਆ ਨਾ ਵੀ ਮੈਂ ਲਿਬੜੀ ਗਈ ਹੋਵੇ ਆਪੇ ਜੱਟ ਤੇ ਕਹਾ ਬਈ।
ਹਾਂ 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 ਹਾਂ।
ਉਹਦੇ ਕਹਿੰਦੀ ਛੋਟੀ ਜਾਤੀ ਦੀ ਫਿਰ ਕੋਈ ਬੁੜੀ ਵਿੱਚੋਂ ਨਿਕਲੀ।
ਅੱਛਾ।
ਉਹਨਾਂ ਦੇ ਪਾਣੀ ਦਾ ਭਰ ਕੇ ਆ ਚੂੜੀ ਉਹਦੇ ਪੈਰ ਤੇ ਪਾ ਤੇ, ਉੱਥੇ ਉਹਦੇ ਮੀਂਹ ਪੈ ਗਿਆ, ਮੀਂਹ ਪੈ ਗਿਆ।
ਅੱਛਾ। ਨਾਲੋਂ ਨਾਲ। ਇਹ ਮਹੰਤ ਕਿਰਪਾਲ ਦਾਸ ਵੇਲੇ ਦੀ ਗੱਲ ਆ?
ਆਹੋ, ਬੁੜੇ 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 ਆਦਮੀ।
ਅੱਛਾ, ਇੰਨੀ ਕਰਨੀ ਸੀ। ਅੱਛਾ।
ਉਹ ਕਹਿੰਦਾ ਮੈਂ ਉਹ ਮੇਰੇ ਪੈਰ ਤੇ ਚੂੜੀ ਪਾ ਦੇਵੇ, ਤੁਹਾਡਾ ਮਸਲਾ ਹੱਲ ਹੋ ਜੂ। ਮੈਂ ਉਹਦੇ ਕੁਛ
ਤੁਸੀਂ ਇਹ ਗੱਲਾਂ ਕਿੱਥੋਂ ਸੁਣੀਆਂ?
ਅਸੀਂ ਬੁੜਿਆਂ ਦੇ ਸੁਣੀ ਆ।
ਬਜ਼ੁਰਗਾਂ ਤੋਂ, ਇਸੇ ਪਿੰਡ ਦਿਆਂ ਤੋਂ?
ਆਹੋ, ਉਹ ਐ ਤਾਂ ਧੂੰਆਂ ਪਾਉਂਦੇ ਸੀ ਦਰਵਾਜ਼ੇ ਅੱਗੇ।
ਅੱਛਾ।
ਅਸੀਂ ਨਿੱਕੇ ਨਿੱਕੇ ਹੁੰਦੇ ਜਵਾਕ, ਉਹ ਬੁੜਾ ਜਿਹਾ ਛੇਕਦਾ ਸੀ ਰਾਤ ਨੂੰ ਵੱਡੀ ਰਾਤ, ਵੱਡੀ ਰਾਤ ਛੇਕੀ ਜਾਂਦਾ ਦਰਵਾਜ਼ੇ ਅੱਗੇ।
ਹਾਂ। ਅੱਛਾ। ਅੱਛਾ, ਉਹ ਫਿਰ ਐਂ ਗੱਲਾਂ ਦੱਸਦੇ ਸੀ।
ਉਹ ਬੁੜੇ ਗੱਲਾਂ ਕਰਦੇ ਸੀ।
ਠੀਕ ਆ।
ਉਹਦੇ ਮੱਕੀ ਮੁੱਕੀ ਦੇ ਟਾਂਡੇ ਆਮ ਹੁੰਦੇ ਸੀਗੇ।
ਹੂੰ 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 ਹੂੰ।
ਉਹ ਕਹਿੰਦੇ ਵੀ ਇਹ ਗੱਲ ਆ ਵੀ ਤੁਸੀਂ ਵੀ ਉਹ ਬਾਲਣ ਮੁੱਕ ਗਿਆ, ਟਾਂਡੇ ਲਏ ਸੀ ਭੱਜ ਕੇ ਰੂੜੀਆਂ ਤੇ, ਉਦੋਂ ਆਮ ਨਾਲ ਵੱਡੇ ਵੱਡੇ ਟਾਂਡੇ ਪਏ ਦੇ ਮੱਕੀ ਦੇ, ਅਸੀਂ ਥੱਬੇ ਭਰ ਲਏ ਉਹਨੇ।
ਹਾਂ ਹਾਂ।
ਉਹਨਾਂ ਦੇ ਉਹ ਗੱਲਾਂ ਸੁਣੀ ਜਾਂਦੇ, ਉਹ ਬੁੜੇ ਬੁੜੇ ਕਹਿੰਦੇ ਨੇ ਵੀ ਆ ਹੋਈ ਉਹ ਹੋਈ, ਉਹ ਕਹਿੰਦੇ
ਉਹ ਫਿਰ ਐਂ ਵੀ ਗੱਲ ਕਰਦੇ ਹੁੰਦੇ ਸੀ ਵੀ ਸੁਧਾਰੋਂ ਗੁਰੂ ਹਰਗੋਬਿੰਦ ਸਾਹਿਬ ਇੱਥੇ ਆਏ ਆ।
ਉਹ ਆਏ ਉੱਥੇ ਹੀ ਆਉਣਾ ਸੀ ਨਾ ਮੂਹਰੇ ਸੀ ਉਹ ਪਿੰਡ। ਜਿਹੜਾ ਨਾਮ ਜਪਣਾ ਜਿਹੜਾ ਉਹਦਾ ਕੋਈ ਗੁਰੂ ਪੂਰਾ ਸੂਰੇ ਦਾ ਕੰਮ ਆ।
ਹੂੰ।
ਉਹ ਇੰਨਾ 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 ਨਾਮਾਂ ਨੂਮਾਂ ਚ ਨਹੀਂ ਆਉਂਦਾ, ਉਹ ਜੀਭ ਤੋਂ ਬਿਨਾਂ ਜਪਣਾ ਵਾ।
ਜੀ।
ਉਹ ਆ ਨਹੀਂ, ਨਹੀਂ ਜੀਭ ਨਾਲ ਤੂੰ ਜਪ ਲੇਗਾ। ਮੈਨੂੰ ਗੁਰੂ ਨੇ ਮਿਲਿਆ ਬਿਨਾਂ ਜੀਭ ਤੋਂ, ਜਿਹਨੇ ਮੈਨੂੰ ਨਾਮ ਦਿੱਤਾ।
ਅੱਛਾ ਜੀ।
ਮੇਰੇ ਹੁਣ ਉਹ ਆਪ ਆਣ ਹੱਦ ਬਾਜੇ ਇਹਨਾਂ ਕੰਨਾਂ ਦੇ ਵਿੱਚ ਆਪ ਹੀ ਵੱਜੀ ਜਾਂਦੇ ਨੇ, ਸੁਣੀ ਜਾਂਦੇ ਆ।
ਸੁਣਦਾ ਤੁਹਾਨੂੰ।
ਆ ਸੁਣਦੇ ਆ ਵੀ ਮੈਂ ਕੋਈ ਝੂਠੀ ਗੱਲ ਮੈਂ ਵੀ।
ਅੱਛਾ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਇੱਥੋਂ ਦੇ ਜਿਹੜੇ ਇਸ ਨਗਰ ਦੇ ਆਪਾਂ ਇਹ ਕਹਿ ਸਕਦੇ ਹਾਂ ਵੀ ਸਭ ਤੋਂ ਵਡੇਰੀ ਉਮਰ ਦੇ ਬਜ਼ੁਰਗ ਹਨ ਇਹ, ਜਿਨ੍ਹਾਂ ਦੇ ਨਾਲ ਹੁਣ ਗੱਲਬਾਤ ਕੀਤੀ ਆ। ਤੇ ਇਸ ਪਿੰਡ ਦੇ ਵਿੱਚ ਘੁੰਮ ਫਿਰ ਕੇ ਪਤਾ ਲੱਗਿਆ ਸਭ ਦੀ ਵੱਖਰੀ ਵੱਖਰੀ ਰਾਏ ਆ, ਪਰ ਇਹ ਇਸ ਗੱਲ ਦੀ ਪੁਸ਼ਟੀ ਕਰਦੇ ਆ ਵੀ ਛੇਵੇਂ ਪਾਤਸ਼ਾਹ ਇੱਥੇ ਆਏ ਆ, ਇਸ ਨਗਰ ਦੇ ਵਿੱਚ ਆਏ ਆ। ਸੋ ਉਮੀਦ ਕਰਦਾ ਵੀ ਆਪ ਜੀ ਨੂੰ ਇਹ ਜਾਣਕਾਰੀ ਚੰਗੀ ਲੱਗੇਗੀ। ਦਾਸ ਕੋਲੋਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ ਜੀ। ਤੇ ਇਸ ਵੀਰ ਜੀ ਦਾ ਦਾਸ ਉਚੇਚੇ ਤੌਰ ਤੇ ਧੰਨਵਾਦ ਕਰਦਾ ਜੋ ਕਿ ਗੁਰਦੁਆਰਾ ਸਾਹਿਬ ਦਾਸ ਨੂੰ ਮਿਲੇ ਸੀ। ਤੇ ਇਹਨਾਂ ਨੇ ਤਕਰੀਬਨ ਹੁਣ 3 ਘੰਟੇ ਹੋ ਗਿਆ ਇਹ ਦਾਸ ਦੇ ਨਾਲ ਤੁਰੇ ਫਿਰਦੇ ਆ ਪਿੰਡ ਦੇ ਵਿੱਚ ਇਤਿਹਾਸ ਲੱਭਣ ਦੇ ਲਈ। ਦਾਸ ਉਚੇਚੇ ਤੌਰ ਤੇ ਇਹਨਾਂ ਦਾ ਧੰਨਵਾਦ ਕਰਦਾ ਹੈ। ਸੋ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।